ਲਾਰੈਂਸ ਬਿਸ਼ਨੋਈ ਦੀ ਸਿਰਫ ਇੰਟਰਵਿਊ ਨਹੀਂ ਕਰਵਾਈ ਗਈ, ਪੁਲਿਸ ਦੀ ਮਿਲੀ ਭੁਗਤ ਨਾਲ ਲਾਰੈਂਸ ਬਿਸ਼ਨੋਈ ਨੂੰ ਸ਼ਾਪਿੰਗ ਵੀ ਕਰਵਾਈ ਗਈ। ਉਹਦੇ ਪੈਸੇ ਤੇ ਪੁਲਿਸ ਵਾਲਿਆਂ ਨੇ ਸ਼ਾਪਿੰਗ ਵੀ ਕੀਤੀ, ਮਹਿੰਗੇ ਪਰਫਿਊਮ ਤੇ ਕੱਪੜੇ ਤੇ ਜੁੱਤੀਆਂ ਖਰੀਦੀਆਂ, ਮਹਿੰਗੀਆਂ ਸ਼ਰਾਬਾਂ ਪੀਤੀਆਂ। ਇੰਜ ਜਾ ਕੇ ਹੋਈ ਸੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ। ਇਸ ਬਾਰੇ ਖੁਲਾਸਾ ਹੋਇਆ ਹੈ। ਕੀ ਖੁਲਾਸਾ ਹੋਇਆ ਹੈ, ਸਾਰੀ ਕਹਾਣੀ ਤੁਹਾਨੂੰ ਮੈਂ ਖੋਲ ਕੇ ਦੱਸਦਾ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਦਰਅਸਲ ਲਾਰੈਂਸ ਬਿਸ਼ਨੋਈ ਦੀ ਇੰਟਰਵਿਊਆਂ ਜਿਹੜੀਆਂ ਦੋ ਹੇਠ ਉੱਤੇ ਆਈਆਂ, ਉਹਨਾਂ ਨੂੰ ਲੈ ਕੇ ਪੰਜਾਬ ਅਤੇ ਹਰਿਆਣਾ ਉੱਚ ਅਦਾਲਤ ਦੇ ਵਿੱਚ ਇੱਕ ਕੇਸ ਚੱਲ ਰਿਹਾ ਸੀ। ਅਦਾਲਤ ਨੇ ਇਸ ਮਾਮਲੇ ਦੇ ਵਿੱਚ ਵਿਸ਼ੇਸ਼ ਜਾਂਚ ਟੀਮ ਗਠਿਤ ਕਰਕੇ ਇਸ ਸਾਰੇ ਘਟਨਾਕ੍ਰਮ ਦੀ ਜਾਂਚ ਕਰਨ ਦੀ ਗੱਲ ਆਖੀ। ਉਸ ਐਸਆਈਟੀ ਨੇ ਵੱਡੇ ਖੁਲਾਸੇ ਕੀਤੇ ਨੇ। ਪਹਿਲਾ ਖੁਲਾਸਾ ਵੱਡਾ ਇਹ ਸੀ ਕਿ ਉਹ ਪਹਿਲੀ ਇੰਟਰਵਿਊ ਪੰਜਾਬ 'ਚ ਹੋਈ ਹੈ ਤੇ ਖਰੜ ਦੇ ਸੀਆਈਏ ਸਟਾਫ 'ਚ ਹੋਈ ਹੈ। ਇਹ ਗੱਲ ਹੁਣ ਜਿਹੜੀ ਆ ਉਹ ਕਲੀਅਰ ਹੁੰਦੀ ਜਾਪਦੀ ਹੈ। ਕਿਸ ਤਰ੍ਹਾਂ ਨਾਲ ਅਰੇਂਜਮੈਂਟ ਕੀਤੇ ਗਏ, ਕਿਵੇਂ ਕਿਵੇਂ ਸਾਰਾ ਕੁਝ ਹੋਇਆ, ਇਹਦੇ ਬਾਰੇ ਅਹਿਮ ਖੁਲਾਸੇ ਹੋਏ ਆ। ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਕਤਲ ਸਮੇਤ ਕਈ ਮਾਮਲਿਆਂ ਦੇ ਵਿੱਚ ਮੁਲਜ਼ਮ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਦੇ ਮਾਮਲੇ ਵਿੱਚ ਕਈ ਚੌਂਕਾਉਣ ਵਾਲੀਆਂ ਗੱਲਾਂ ਤੇ ਤੱਥ ਸਾਹਮਣੇ ਆਏ ਆ। ਕਈ ਅਜਿਹੇ ਖੁਲਾਸੇ ਹੋਏ ਆ ਜਿਨ੍ਹਾਂ ਨੂੰ ਸੁਣ ਕੇ ਤੁਹਾਡੇ ਕੰਨ ਖੜੇ ਹੋ ਜਾਣ। ਇੰਟਰਵਿਊ ਮਾਮਲੇ ਦੇ ਵਿੱਚ ਪੁਲਿਸ ਦੀ ਮਿਲੀ ਭੁਗਤ ਦੇ ਕਈ ਖੁਲਾਸੇ ਹੋ ਚੁੱਕੇ ਆ। ਇੰਟਰਵਿਊ ਕਰਵਾਉਣ ਦੇ ਲਈ ਪੁਲਿਸ ਅਧਿਕਾਰੀਆਂ ਨੇ ਰਿਸ਼ਵਤ ਲਈ, ਉੱਥੇ ਹੀ ਲਾਰੈਂਸ ਬਿਸ਼ਨੋਈ ਨੂੰ ਵੀਆਈਪੀ ਟ੍ਰੀਟਮੈਂਟ ਵੀ ਦਿੱਤਾ ਗਿਆ। ਇੱਕ ਸੀਨੀਅਰ ਪੁਲਿਸ ਅਧਿਕਾਰੀ ਨੇ ਖੁਲਾਸਾ ਕੀਤਾ ਹੈ ਕਿ ਐਸਆਈਟੀ ਦੀ ਜਾਂਚ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਸੀਆਈਏ ਖਰੜ ਦੇ ਸਾਬਕਾ ਇੰਚਾਰਜ ਨੇ ਇਸ ਇੰਟਰਵਿਊ ਦੀ ਇਵਜ਼ ਦੇ ਵਿੱਚ ਰਿਸ਼ਵਤ ਲਈ ਅਤੇ ਇਸ ਨੂੰ ਲੈ ਕੇ ਐਸਆਈਟੀ ਦੇ ਵੱਲੋਂ ਆਉਂਦੇ ਦਿਨਾਂ ਦੇ ਵਿੱਚ ਇਸ ਸਾਬਕਾ ਇੰਚਾਰਜ ਕੋਲੋਂ ਪੁੱਛ ਪੜਤਾਲ ਕੀਤੀ ਜਾਵੇਗੀ। ਇਸ ਤੋਂ ਇਲਾਵਾ ਕਈ ਮਾਮਲਿਆਂ ਦੇ ਵਿੱਚ ਦਿੱਲੀ ਪੇਸ਼ੀ ਦੇ ਦੌਰਾਨ ਲਾਰੈਂਸ ਪੁਲਿਸ ਅਫਸਰਾਂ ਨੂੰ ਵੀਆਈਪੀ ਟ੍ਰੀਟਮੈਂਟ ਵੀ ਉਪਲਬਧ ਕਰਾਉਂਦਾ ਰਿਹਾ ਹੈ। ਹਰਿਆਣਾ ਤੋਂ ਦਿੱਲੀ ਦੇ ਵਿੱਚ ਆਉਣ ਵਾਲੇ ਮਹਿੰਗੇ 5 ਸਟਾਰ ਹੋਟਲਾਂ ਦੇ ਵਿੱਚ ਗੁਪਤ ਤਰੀਕੇ ਦੇ ਨਾਲ ਪੁਲਿਸ ਨੂੰ ਮਹਿੰਗੀ ਸ਼ਰਾਬ ਮੁਹੱਈਆ ਕਰਵਾਈ ਜਾਂਦੀ ਸੀ। ਇੱਥੋਂ ਤੱਕ ਕਿ ਚੰਡੀਗੜ੍ਹ ਦੇ ਇੱਕ ਨਾਮੀ ਮਾਲ ਦੇ ਵਿੱਚ ਲਾਰੈਂਸ ਦੇ ਲਈ ਦੇਰ ਰਾਤ ਕਰੀਬ 1:30 ਵਜੇ ਬ੍ਰਾਂਡਡ ਕੱਪੜਿਆਂ ਦੀ ਸ਼ਾਪਿੰਗ ਕਰਵਾਈ ਗਈ। ਪੁਲਿਸ ਵਾਲਿਆਂ ਨੂੰ ਇਹ ਮਹਿੰਗੇ ਕੱਪੜੇ ਵੀ ਦਵਾਏ ਗਏ, ਬ੍ਰਾਂਡਡ ਜੁੱਤੀਆਂ ਵੀ ਦਵਾਈਆਂ ਗਈਆਂ ਅਤੇ ਮਹਿੰਗੇ ਪਰਫਿਊਮ, ਇਤਰ, ਸੈਂਟ ਜਿਹੜੇ ਆ ਉਹ ਵੀ ਦਿੱਤੇ ਗਏ, ਉਹਨਾਂ ਦੀ ਵੀ ਖਰੀਦਦਾਰੀ ਹੋਈ। ਲਾਰੈਂਸ ਇੰਟਰਵਿਊ ਦੇ ਮਾਮਲੇ ਦੇ ਵਿੱਚ ਸਪੈਸ਼ਲ ਇਨਵੈਸਟੀਗੇਸ਼ਨ ਏਜੰਸੀ ਨੇ ਖਰੜ ਦੇ ਸਾਬਕਾ ਥਾਣਾ ਇੰਚਾਰਜ, ਸਾਬਕਾ ਇੰਚਾਰਜ ਸਹਿਤ ਪੰਜ ਪੁਲਿਸ ਅਫਸਰਾਂ ਦੇ ਖਿਲਾਫ ਕੇਸ ਦਰਜ ਕਰ ਲਿਆ ਹੈ। ਇਸ ਮਾਮਲੇ ਦੇ ਵਿੱਚ ਡੀਐਸਪੀ ਤੇ ਐਸਪੀ ਲੈਵਲ ਦੇ ਅਧਿਕਾਰੀਆਂ ਦੇ ਸ਼ਾਮਲ ਹੋਣ ਦੀ ਵੀ ਚਰਚਾ ਹੈ। ਵਿਸ਼ੇਸ਼ ਜਾਂਚ ਟੀਮ ਨੇ ਹਾਈ ਕੋਰਟ ਦੇ ਸਾਹਮਣੇ ਪੇਸ਼ ਰਿਪੋਰਟ ਦੇ ਵਿੱਚ ਮੋਹਾਲੀ ਦੇ ਸਾਈਬਰ ਕ੍ਰਾਈਮ ਡਿਵੀਜ਼ਨ ਦੇ ਵਿੱਚ ਕੇਸ ਦਰਜ ਕਰਵਾਇਆ ਹੈ। ਵਿਸ਼ੇਸ਼ ਡੀਜੀਪੀ ਮਨੁੱਖੀ ਅਧਿਕਾਰ ਪ੍ਰਮੋਦ ਕੁਮਾਰ ਦੀ ਅਗਵਾਈ ਦੇ ਵਿੱਚ ਲਾਰੈਂਸ ਇੰਟਰਵਿਊ ਮਾਮਲੇ ਨੂੰ ਲੈ ਕੇ ਐਸਆਈਟੀ ਗਠਿਤ ਕੀਤੀ ਗਈ ਸੀ। ਐਸਆਈਟੀ ਨੇ ਬੀਤੇ ਦਿਨੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇਹ ਖੁਲਾਸਾ ਕੀਤਾ ਸੀ ਕਿ ਲਾਰੈਂਸ ਬਿਸ਼ਨੋਈ ਦਾ ਪਹਿਲਾ ਇੰਟਰਵਿਊ ਸੀਆਈਏ ਦੇ ਖਰੜ ਵਿਖੇ ਥਾਣੇ 'ਚ ਹੋਇਆ, ਜਦਕਿ ਦੂਸਰਾ ਇੰਟਰਵਿਊ ਰਾਜਸਥਾਨ ਦੀ ਜੇਲ੍ਹ ਦੇ ਵਿੱਚ ਹੋਇਆ। ਸਤੰਬਰ 2022 ਦੇ ਵਿੱਚ ਰਿਕਾਰਡ ਕੀਤੇ ਗਏ ਇਸ ਇੰਟਰਵਿਊ ਨੂੰ 7 ਮਹੀਨੇ ਬਾਅਦ ਮਾਰਚ 2023 ਦੇ ਵਿੱਚ ਪ੍ਰਸਾਰਿਤ ਕੀਤਾ ਗਿਆ। ਐਸਆਈਟੀ ਦੀ ਜਾਂਚ ਦੇ ਵਿੱਚ ਇਹ ਸਾਹਮਣੇ ਆਇਆ ਕਿ ਗੈਂਗਸਟਰ ਲਾਰੈਂਸ ਬਿਸ਼ਨੋਈ ਜਦੋਂ ਕਿ ਇੱਕ ਮਾਮਲੇ ਦੀ ਪੁੱਛਗਿੱਛ ਦੇ ਲਈ ਸੀਆਈਏ ਖਰੜ ਦੇ ਵਿੱਚ ਸੀ, ਤਾਂ ਉਸ ਵੇਲੇ ਮੋਬਾਈਲ ਫੋਨ ਵੀ ਮੁਹੱਈਆ ਕਰਵਾਇਆ ਗਿਆ। ਸੀਆਈਏ ਖਰੜ ਦੀ ਸੁਰੱਖਿਆ ਦੇ ਵਿੱਚ ਗੈਂਗਸਟਰ ਲਾਰੈਂਸ ਨੇ ਗੁਜਰਾਤ ਅਤੇ ਤਿਹਾੜ ਜੇਲ੍ਹ ਦੇ ਵਿੱਚ ਬੰਦ ਆਪਣੇ ਗੁੱਟ ਦੇ ਕਈ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ। ਹੁਣ ਐਸਆਈਟੀ ਖਰੜ ਥਾਣੇ ਦੇ ਵਿੱਚ ਹੋਏ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਦੇ ਮਾਮਲੇ ਵਿੱਚ ਐਸਆਈਟੀ ਮੁਲਜ਼ਮ ਅਫਸਰਾਂ ਤੋਂ ਪੁੱਛਗਿੱਛ ਕਰੇਗੀ। ਇਹਨਾਂ ਅਫਸਰਾਂ ਦੀ ਇੰਟਰਵਿਊ ਨੂੰ ਲੈ ਕੇ ਸਾਰੇ ਪਹਿਲੂਆਂ ਤੋਂ ਭੂਮਿਕਾ ਦੀ ਜਾਂਚ ਕੀਤੀ ਜਾਵੇਗੀ। ਦੱਸਿਆ ਜਾ ਰਿਹਾ ਕਿ ਲਾਰੈਂਸ ਬਿਸ਼ਨੋਈ ਸੀਆਈਏ ਖਰੜ ਦੇ ਵਿੱਚ ਸੀ ਤਾਂ ਉਦੋਂ ਉਹਦੇ ਗੈਂਗ ਦੇ ਦੋ ਹੋਰ ਤਿੰਨ ਲੋਕ ਵੀ ਇਸ ਮਾਮਲੇ ਵਿੱਚ ਸੀਆਈਏ ਥਾਣੇ ਵਿੱਚ ਪਹੁੰਚੇ। ਇਹਨਾਂ ਪਹਿਲੂਆਂ ਦੀ ਵੀ ਜਾਂਚ ਜਿਹੜੀ ਹੈ ਉਹ ਕੀਤੀ ਜਾਣੀ ਬਣਦੀ ਹੈ ਤੇ ਕੀਤੀ ਜਾਵੇਗੀ, ਅਜਿਹੀ ਗੱਲ ਸਾਹਮਣੇ ਆ ਰਹੀ ਹੈ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਸਾਡਾ ਤੰਤਰ ਕਿੰਨਾ ਭ੍ਰਿਸ਼ਟ ਹੈ। ਸਾਡੇ ਤੰਤਰ ਦੇ ਵਿੱਚ ਪੁਲਿਸ ਇੱਕ ਐਸੀ ਸੰਦ ਬਣ ਚੁੱਕੀ ਆ ਸਮਾਜ ਦੇ ਅੰਦਰ ਦਹਿਸ਼ਤਗਰਦੀ ਪੈਦਾ ਕਰਨ ਦਾ ਕਿ ਜਿਹਦਾ ਕੋਈ ਹਿਸਾਬ ਨਹੀਂ ਲਾਇਆ ਜਾ ਸਕਦਾ। ਪੁਲਿਸ ਬਣਾਈ ਗਈ ਸੀ ਅੰਗਰੇਜ਼ਾਂ ਦੇ ਵੇਲੇ ਕਿ ਕਿਸ ਤਰ੍ਹਾਂ ਨਾਲ ਅੰਗਰੇਜ਼ੀ ਸਾਮਰਾਜ ਦੀਆਂ ਜਿਹੜੀਆਂ ਨੀਹਾਂ ਨੇ ਉਹਨਾਂ ਨੂੰ ਪੱਕਾ ਕੀਤਾ ਜਾਵੇ ਤੇ ਉਹਨਾਂ ਨੂੰ ਹਿੱਲਣ ਤੋਂ ਬਚਾਇਆ ਜਾਵੇ। ਉਸ ਤੋਂ ਬਾਅਦ ਭਾਰਤ ਆਜ਼ਾਦ ਹੋਇਆ ਤੇ ਭਾਰਤ ਦੇ ਆਜ਼ਾਦ ਹੋਣ ਤੋਂ ਬਾਅਦ ਪੁਲਿਸ ਦਾ ਐਕਟ ਉਹੀ ਰਿਹਾ ਪੰਜਾਬ ਪੁਲਿਸ ਦਾ ਜੋ ਅੰਗਰੇਜ਼ਾਂ ਵੇਲੇ ਬਣਿਆ ਸੀ। ਸਭ ਤੋਂ ਵੱਡੀ ਪੁਆੜੇ ਦੀ ਜੜ੍ਹ ਉਹ ਐਕਟ ਹੈ। ਜੇ ਅਸੀਂ ਅੰਗਰੇਜ਼ਾਂ ਵੱਲੋਂ ਭਾਰਤੀਆਂ ਦੇ ਉੱਤੇ ਹਕੂਮਤ ਕਰਨ ਦੇ ਲਈ ਤੇ ਜ਼ਬਰ ਕਰਨ ਦੇ ਲਈ ਬਣਾਏ ਗਏ ਐਕਟ ਦੇ ਅਧੀਨ ਅਸੀਂ ਹਜੇ ਤੱਕ ਕੰਮ ਕਰ ਰਹੇ ਹਾਂ, ਤਾਂ ਇਹਦਾ ਮਤਲਬ ਇਹ ਹੈ ਕਿ ਅਸੀਂ ਉਸੇ ਸੋਚ ਨੂੰ ਪਰਨਾਏ ਹੋਏ ਹਾਂ। ਸਾਨੂੰ ਆਸ ਸੀ, ਮੈਨੂੰ ਆਸ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਵਰਗਾ ਵਿਅਕਤੀ ਜਿਹੜਾ ਬਦਲਾਅ ਦੀ ਗੱਲ ਕਰਦਾ ਹੈ, ਸ਼ਾਇਦ ਪੰਜਾਬ ਪੁਲਿਸ ਦੇ ਵਿੱਚ ਵੀ ਸੁਧਾਰ ਕਰੇ। ਮੁੱਖ ਮੰਤਰੀ ਸਾਹਿਬ ਜਿੰਨੀਆਂ ਮਰਜ਼ੀ ਲਗਜ਼ਰੀਆਂ ਗੱਡੀਆਂ ਇਹਨਾਂ ਨੂੰ ਲੈ ਕੇ ਦੇ ਦਿਓ, ਜਿੰਨੇ ਮਰਜ਼ੀ ਮਹਿੰਗੇ ਇਕਵਿਪਮੈਂਟ ਲੈ ਕੇ ਦੇ ਦਿਓ, ਪੰਜਾਬ ਪੁਲਿਸ ਦਾ ਡੁੱਬਿਆ ਹੋਇਆ ਬੇੜਾ ਜਿਹੜਾ ਉਹ ਤਦੇ ਪਾਰ ਲੱਗ ਸਕਦਾ ਜੇਕਰ ਤੁਸੀਂ ਉਸ ਐਕਟ ਨੂੰ ਤਰਮੀਮ ਕਰਦੇ ਹੋ, ਉਸ ਐਕਟ 'ਚ ਸੋਧ ਕਰਦੇ ਹੋ ਜਾਂ ਪੰਜਾਬ ਪੁਲਿਸ ਦਾ ਨਵਾਂ ਐਕਟ ਬਣਾਉਂਦੇ ਹੋ। ਜਿੰਨਾ ਸਮਾਂ ਪੁਰਾਣੇ ਐਕਟ ਦੇ ਅਧੀਨ ਪੰਜਾਬ ਪੁਲਿਸ ਕੰਮ ਕਰਦੀ ਰਹੂਗੀ, ਉਸੇ ਤਰ੍ਹਾਂ ਨਾਲ ਹੀ ਕਾਲੀਆਂ ਭੇਡਾਂ ਨੂੰ ਉਸ ਐਕਟ ਦੇ ਵਿੱਚ ਸੁਰੱਖਿਆ ਬਹੁਤ ਵੱਡੇ ਪੱਧਰ ਤੇ ਆ, ਉਸੇ ਐਕਟ ਦੇ ਰਾਹੀਂ ਹੀ ਜਿਹੜਾ ਇਹ ਬਚ ਕੇ ਨਿਕਲਦੇ ਆ। ਪੰਜਾਬ ਪੁਲਿਸ ਦੇ ਇਹ ਅਧਿਕਾਰੀ ਜਿਨ੍ਹਾਂ ਨੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਵਾਈ ਹੈ, ਉਹਨੂੰ ਸੁੱਖ ਸੁਵਿਧਾਵਾਂ ਦਿੱਤੀਆਂ ਨੇ, ਸਿਰਫ ਮੁਅੱਤਲੀ ਨਾਲ ਗੱਲ ਨਹੀਂ ਬਣਨੀ। ਪਹਿਲੀ ਗੱਲ ਤਾਂ ਤੁਸੀਂ ਸ਼ੁਰੂਆਤ 'ਚ ਝੂਠ ਬੋਲਿਆ ਤੁਹਾਡੀ ਸਰਕਾਰ ਨੇ, ਤੁਹਾਨੂੰ ਉਦੋਂ ਹੀ ਚਾਹੀਦਾ ਸੀ ਕਿ ਬੇਸ਼ੱਕ ਤੁਹਾਡੀ ਸਰਕਾਰ ਦੇ ਨੱਕ ਥੱਲੇ ਵੱਡੀ ਗਲਤੀ ਹੋਈ, ਇਹ ਵੱਡਾ ਅਪਰਾਧ ਵਾਪਰਿਆ, ਤੁਸੀਂ ਉਸ ਨੂੰ ਮੰਨਦੇ, ਉਸੇ ਸਮੇਂ ਜਿਹੜੀ ਹੈ ਇੱਥੇ ਜਾਂਚ ਕਰਾਉਂਦੇ ਤੇ ਜ਼ਿੰਮੇਵਾਰ ਮੁਲਜ਼ਮਾਂ ਨੂੰ ਜਿਹੜਾ ਉਹ ਕਾਨੂੰਨ ਦੇ ਦਾਇਰੇ 'ਚ ਲੈ ਕੇ ਆਉਂਦੇ, ਪਰ ਤੁਸੀਂ ਅਜਿਹਾ ਨਹੀਂ ਕੀਤਾ। ਤੁਸੀਂ ਝੂਠ ਬੋਲਣ ਤੇ ਲੱਕ ਬੰਨਿਆ, ਜਿਹਦਾ ਨਤੀਜਾ ਇਹ ਹੈ ਕਿ ਹਾਈ ਕੋਰਟ ਨੂੰ ਦਖਲ ਦੇਣਾ ਪਿਆ ਤੇ ਉਸ ਤੋਂ ਬਾਅਦ ਇਹ ਤੱਥ ਸਾਹਮਣੇ ਆਏ। ਹਾਲੇ ਵੀ ਤੁਹਾਨੂੰ ਚਾਹੀਦਾ ਕਿ ਤੁਸੀਂ ਨੈਤਿਕ ਤੌਰ ਤੇ ਇਸ ਦੀ ਜ਼ਿੰਮੇਵਾਰੀ ਕਬੂਲ ਲਓ ਤਾਂ ਚੰਗਾ ਹੈ। ਉਹ ਪੁਲਿਸ ਅਫਸਰ ਕਿਹਦੀ ਸ਼ਹਿ ਤੇ ਇਹ ਕੰਮ ਕਰਦੇ ਨੇ? ਇੱਕ ਥਾਣੇ ਇੰਚਾਰਜ ਦੀ ਐਡੀ ਸ਼ਹਿ ਨਹੀਂ ਹੋ ਸਕਦੀ ਕਿ ਉਹ ਬੇਸ਼ੱਕ ਉਹਨੂੰ ਕਰੋੜਾਂ ਰੁਪਇਆ ਦਿੱਤਾ ਜਾ ਰਿਹਾ ਹੋਵੇ, ਉਹ ਐਸਾ ਹੌਸਲਾ ਕਰ ਲੇਗਾ। ਕਿਹੜੇ ਪੁਲਿਸ ਅਫਸਰ ਨੇ ਪੰਜਾਬ ਪੁਲਿਸ ਦੇ ਅੰਦਰ, ਖਾਸ ਕਰਕੇ ਆਈਪੀਐਸ ਅਤੇ ਪੰਜਾਬ ਪੁਲਿਸ ਸਰਵਿਸ ਦੇ ਜਿਹੜੇ ਅਫਸਰ ਨੇ, ਕਿਹੜੇ ਸ਼ਹਿ ਦੇ ਰਹੇ ਸੀ? ਕਿਹੜੀਆਂ ਏਜੰਸੀਆਂ ਇਹ ਕਰਵਾ ਰਹੀਆਂ ਸੀ? ਵੱਡਾ ਸਵਾਲ ਇਹ ਹੈ ਕਿ ਕਿਹੜੀਆਂ ਏਜੰਸੀਆਂ ਇਹ ਕਰਾ ਰਹੀਆਂ ਸੀ। ਹੁਣ ਇਹਦਾ ਖੁਲਾਸਾ ਜਿਹੜਾ ਕਰਨਾ ਚਾਹੀਦਾ। ਉਮੀਦ ਕਰਦੇ ਹਾਂ ਕਿ ਪ੍ਰਮੋਦ ਕੁਮਾਰ ਹੁਣੀ ਕਰ ਦੇਣਗੇ, ਪਰ ਉਹ ਵੀ ਕੀ ਕਰਨ, ਉਹ ਵੀ ਤਾਂ ਆਈਪੀਐਸ ਅਫਸਰ ਨੇ। ਦੇਖਦੇ ਹਾਂ ਕਿ ਕਿੰਨਾ ਕੁ ਕੋਈ ਕੀ ਕਰ ਪਾਉਂਦਾ ਇਸ ਮਾਮਲੇ ਦੇ ਵਿੱਚ, ਪਰ ਇਹ ਬਹੁਤ ਗੰਭੀਰ ਅਪਰਾਧ ਹੈ ਤੇ ਪੰਜਾਬ ਪੁਲਿਸ ਦੀ ਉਸ ਚਿਹਰੇ ਨੂੰ ਵੀ ਨੰਗਾ ਕਰਦਾ ਹੈ ਕਿ ਜਿਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਪੰਜਾਬ ਪੁਲਿਸ ਬੇਹੱਦ ਭ੍ਰਿਸ਼ਟਾਚਾਰ 'ਚ ਗ੍ਰਸਤ ਹੈ ਅਤੇ ਇਹਦੇ ਵਿੱਚ ਕਾਲੀਆਂ ਭੇਡਾਂ ਦੀ ਗਿਣਤੀ ਚਿੱਟੀਆਂ ਭੇਡਾਂ ਨਾਲੋਂ ਕਿਤੇ ਜ਼ਿਆਦਾ ਆ।